15, 20, 25, 30, 35, 40, 45, 350, 55, 60, 65, 70, 75, 80, 85, 90, 400 ਬੋਲਾਂਗੇ ਨੇ। 400 ਰੁਪਏ ਬਾਈ ਜੀ।
400 ਰੁਪਈਆ ਟਰਾਲੀ ਦਾ ਰੇਟ ਹੋਇਆ ਮਿੱਤਰੋ। ਅਗਲੀ ਟਰਾਲੀ ਦਾ ਵੇਣੇ, ਅੰਦਰ ਦੀ ਤੂੜੀ ਸੀਗੀ, ਸਾਫ਼ ਤੂੜੀ ਸੀ। ਕਰਦੇ ਆ ਸ਼ੇਅਰ ਤੁਹਾਡੇ ਨਾਲ ਵੀਡੀਓ ਸਾਰੀ।
ਕਿਹਦੀ ਹੈ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 300 ਰੁਪਿਆ, 300 ਰੁਪਿਆ, 300 ਰੁਪਿਆ। ਕਿਹਦੀ ਟਰਾਲੀ ਵੀਰੇ? ਜਾਏਗਾ faridkot? ਨਹਿਰਾਂ ਦੀ ਜਾਣਾ, ਨਾਨਕਸਰ। ਕਿਆ ਉੜੂਗਾ ਬਾਈ? 300 ਰੁਪਿਆ, 300 ਰੁਪਿਆ। 10, 15, 20, 25, 30, 35, 40, 45, 350, 55, 60, 65, 365 ਬੋਲਾਂਗੇ ਨੇ। 365 ਰੁਪਏ ਬਾਈ ਜੀ।
365 ਰੁਪਈਆ ਟਰਾਲੀ ਦਾ ਰੇਟ ਹੋਇਆ ਬਈ। ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ ਟਰਾਲੀਆਂ ਲੱਗਦੀਆਂ ਰੋਜ਼, 7:30 ਵਜੇ ਬੋਲੀ ਹੁੰਦੀ ਹੈ। ਜਿਹੜੇ ਭਰਾਵਾਂ ਨੇ ਤੂੜੀ ਲੈਣੀ ਹੁੰਦੀ ਉਹ ਵੀ ਪਹੁੰਚ ਸਕਦੇ ਤੇ ਜਿਨ੍ਹਾਂ ਨੇ ਤੂੜੀ ਵੇਚਣੀ ਉਹ ਵੀ ਪਹੁੰਚ ਸਕਦੇ। ਅੰਦਰ ਦੀ ਤੂੜੀ ਅਗਲੀ ਟਰਾਲੀ ਵੇਣੇ ਕੀ ਰੇਟ ਜਾਂਦਾ।
ਰੁਪਿਆ, 300 ਰੁਪਿਆ, 300 ਰੁਪਿਆ। ਜਾੜੂਗਾ ਲਾਲਿਆਂ ਨੇ ਲਈ ਹੈ। 310 ਰੁਪਏ ਜੀ। 15, 20, 25, 30, 35, 40, 45, 350, 55, 60, 65, 70, 75, 80, 85, 400 ਬੋਲਾਂਗੇ ਨੇ। 400 ਰੁਪਏ।
400 ਰੁਪਈਆ ਟਰਾਲੀ ਦਾ ਰੇਟ ਹੋਇਆ। ਅਗਲੀ ਟਰਾਲੀ ਦਾ ਰੇਟ ਵੇਣੇ ਆਪਾਂ ਕੀ ਜਾਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟਰਾਲੀਆਂ ਦੇ ਬਹੁਤ ਨਗ ਆਏ ਅੱਜ। ਵੇਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ।
ਬਾਹਰ ਦੀ, ਬਾਹਰ ਦੀ ਤੂੜੀ ਆ ਜਾਂ ਨਾਲ ਦੀ ਬੋਲੋ। 250 ਰੁਪਿਆ, 250 ਰੁਪਿਆ, 250 ਰੁਪਿਆ, 250 ਬੋਲਾਂਗੇ ਨੇ। 54, 60, 305, 305, 10, 15, 315 ਬੋਲਾਂਗੇ ਨੇ। 20, 25, 30, 30 ਰੁਪਿਆ ਬੋਲਦਾ ਕੋਈ? 330 ਰੁਪਿਆ ਜੀ। ਦੇਖੋ ਜੀ।
330 ਰੁਪਈਆ ਇਹ ਟਰਾਲੀ ਦਾ ਰੇਟ ਹੋਇਆ। ਹੁਣ ਤੱਕ ਦਾ ਜੀ ਹਾਈਐਸਟ ਰੇਟ ਵੇਖੀਏ ਤਾਂ 400 ਰੁਪਈਆ ਚੱਲਿਆ ਆਪਣੇ ਆਉਣ ਤੱਕ। ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਸੀ ਧੁੰਦ ਕਰਕੇ। ਕੱਲ੍ਹ ਤੋਂ ਕੋਸ਼ਿਸ਼ ਕਰਿਆ ਕਰਾਂਗੇ ਟਾਈਮ ਨਾਲ ਪਹੁੰਚਣ ਦੀ। ਦੋ ਟਰਾਲੀਆਂ ਦੀ ਬੋਲੀ ਪਹਿਲਾਂ ਹੋ ਗਈ ਸੀ, ਉਹ ਤੁਹਾਨੂੰ ਆਪਾਂ ਪੁੱਛ ਕੇ ਕਲੀਅਰ ਕਰ ਦਾਂਗੇ ਕੀ ਰੇਟ ਚੱਲਿਆ ਪਹਿਲਾਂ।
ਕਿਹਦੀ ਆ ਬਾਈ? 300 ਰੁਪਿਆ, 300 ਰੁਪਿਆ, 300 ਰੁਪਿਆ। ਬੋਲਾਂ ਬਾਈ ਕਿਨੇ? ਬਾਈ ਜੀ 300 ਰੁਪਏ। ਦੇਖੋ ਜੀ।
ਲਓ ਜੀ, 300 ਰੁਪਈਆ ਟਰਾਲੀ ਦਾ ਰੇਟ ਹੋਇਆ। ਅਗਲੀ ਟਰਾਲੀ ਦਾ ਆਪਾਂ ਰੇਟ ਕਰਦੇ ਹਾਂ ਕਲੀਅਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ। ਨਾਗ ਹਜੇ ਬਹੁਤ ਖੜੇ ਆ ਟਰਾਲੀਆਂ ਦੇ, ਦੂਰ ਤੱਕ ਟਰਾਲੀਆਂ ਖੜੀਆਂ। ਲੈ ਆਓ ਬਈ ਜਿਹਨੇ ਵੇਚਣੀ ਤੂੜੀ, ਗਾਂਹ ਫਿਰ ਨਵੀਂ ਦਾ ਟਾਈਮ ਆਉਂਦਾ ਜਾਂਦਾ।
faridkot ਨਹਿਰਾਂ ਦੇ। ਬੋਲੋ ਜੀ। 300, 5, 10, 15, 20, 25, 30, 35, 40, 45, 350, 54, 60, 65, 70, 75, 80, 85, 90, 95, 95 ਬੋਲਾਂਗੇ ਨੇ। 395।
300 ਤੇ 95 ਰੁਪਈਏ ਇਸ ਟਰਾਲੀ ਦਾ ਰੇਟ ਹੋਇਆ। ਅਗਲੀ ਟਰਾਲੀ ਦਾ ਆਪਾਂ ਰੇਟ ਵੇਹਣੇ ਆ ਮਿੱਤਰੋ। ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ 400 ਰੁਪਈਆ ਹੋਇਆ। ਅੰਦਰ ਦੀ ਤੂੜੀ ਦਾ 395 ਰੁਪਈਏ ਰਿਹਾ ਰੇਟ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ।
ਸਿੱਧੀ ਬਾਹਰ ਦੀ। ਬੋਲੋ ਜੀ। 300, 350, 350, 55, 60, 60 ਰੁਪਏ ਬੋਲਾਂਗੇ ਨੇ। 360 ਰੁਪਏ ਬਾਈ ਜੀ। ਕਿਹਦੀ ਟਰਾਲੀ ਆ?
300 ਤੇ 60 ਰੁਪਈਏ ਟਰਾਲੀ ਦਾ ਰੇਟ ਗਿਆ। ਕਰਦੇ ਹਾਂ ਅਗਲੀਆਂ ਟਰਾਲੀਆਂ ਦਾ ਕੀ ਰੇਟ ਜਾਂਦਾ। ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ 400 ਰੁਪਈਆ ਅੱਜ ਤੱਕ ਦਾ ਜੇ ਹਾਈਐਸਟ ਰੇਟ ਅੱਜ ਦਾ। ਕੱਲ੍ਹ ਤਾਂ 400, 450 ਤੇ ਜਾ ਵੜਿਆ ਸੀ, ਅੱਜ 400 ਤੇ ਖੜਿਆ। ਕਰਦੇ ਹਾਂ ਅਗਲੀ ਟਰਾਲੀ ਵੇਹਣੇ, ਅੰਦਰ ਦੀ ਤੂੜੀ ਲੱਗਦੀ ਮੈਨੂੰ ਵੇਖਣ ਨੂੰ।
ਹੁਣ ਤਾਂ ਇੱਥੇ ਖੜ ਜਾ। ਕਿਹਦੀ ਟਰਾਲੀ ਵੀਰੇ?
ਖਨੌਰੀ ਬਾਰਡਰ ਤੇ ਆ।
ਬਾਹਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਉੱਤਰ ਲੈ ਲਓ ਬਾਈ ਜੀ। ਬੋਲੋ ਜੀ। ਜਾਏਗਾ faridkot ਡਹਿਰੇ ਦੇ ਉੱਤੇ ਜਾਣਾ।
ਜ਼ਿਆਦਾ ਵੜਾਂਗੇ, ਕਿਰਾਇਆ 700 ਲੱਗੂਗਾ ਵਾੜ ਬਹੁਤ।
ਬੋਲੋ ਜੀ। ਹਾਂਜੀ, 300, 300, 300 ਬੋਲਾਂ ਬਾਈ ਨੇ। 300 ਬਾਈ।
300 ਰੁਪਈਆ ਮਿੱਤਰੋ ਇਸ ਟਰਾਲੀ ਦਾ ਰੇਟ ਗਿਆ। ਅੰਦਰ ਦੀ ਤੂੜੀ ਸੀ, ਮਾਲਕ ਵੀਰਾਂ ਦਾ ਨਹੀਂ ਦੇਣੀ ਇਸ ਰੇਟ 'ਚ। ਅੱਜ ਐਤਕੀ ਤੂੜੀ ਦਾ ਰੇਟ ਵੈਸੇ ਮੰਦਾ ਹੀ ਰਿਹਾ। ਚਲੋ ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਜਾਂਦਾ।
300, 300 ਬੋਲਦਾ ਬਈ। 5, 10, 15, 20, 25, 30, 35, 40, 45, 350, 54, 60, 65, 70, 75, 80, 85, 385 ਬੋਲਾਂਗੇ ਨੇ। 385 ਰੁਪਏ ਬਾਈ ਜੀ। ਆਪਣੀਆਂ 30 ਰੁਪਏ ਦੇ ਤੋਂ 20 ਪਾਉਂਦੇ।
385 ਰੁਪਈਏ ਅੰਦਰਲੀ ਤੂੜੀ ਦਾ ਰੇਟ ਗਿਆ। ਅਗਲੀ ਟਰਾਲੀ ਦਾ ਵੇਹਣੇ ਕੀ ਰੇਟ ਆ। ਇੱਕ ਟਰਾਲੀ ਮਗਰ ਖੜੀ ਆ ਤੇ ਇੱਕ ਇੱਧਰ ਦੋ ਨਗ ਰਹਿ ਗਏ।
ਆ ਜਾਓ ਜੀ।
300 ਰੁਪਿਆ, 300 ਰੁਪਿਆ ਬੋਲਣਾ ਬਾਈ ਕਿ ਨੇ? 300 ਰੁਪਏ ਬਾਈ ਜੀ।
300 ਰੁਪਈਆ ਇਸ ਟਰਾਲੀ ਦਾ ਰੇਟ ਗਿਆ। ਅਗਲੀ ਟਰਾਲੀ ਦਾ ਲਾਸਟ ਟਰਾਲੀ ਰਹਿ ਗਈ ਹੈ, ਵੇਹਣੇ ਕੀ ਰੇਟ ਜਾਂਦਾ। ਅੱਜ ਨਗ ਜ਼ਿਆਦੇ ਹੋ ਗਏ ਸੀ, ਇਸ ਕਰਕੇ ਰੇਟ ਥੋੜ੍ਹਾ ਜਿਹਾ ਡਾਊਨ ਰਿਹਾ।
ਇਹ ਮੈਂ ਕੋਈ ਜਾਵੜੀ ਆ ਬਾਹਰ ਦੀ ਆ, ਬਾਹਰ ਦੀ ਤੂੜੀ ਆ ਜੀ। ਗਿੱਲੀ ਗੁੱਲੀ ਤਾਂ ਨਹੀਂ ਵੀਰੇ? ਰੰਗ ਆਈ ਹੈ। ਬੋਲੋ ਜੀ। 200 ਰੁਪਿਆ, 200 ਰੁਪਿਆ ਬੋਲਣਾ ਬਾਈ ਕਿ ਨੇ? 200 ਰੁਪਏ ਬਾਈ ਜੀ ਲਿਖੋ ਜੀ।
200 ਰੁਪਈਆ ਲਾਸਟ ਟਰਾਲੀ ਦਾ ਰੇਟ ਰਿਹਾ। ਬਾਹਰ ਦੀ ਟਰਾਲੀ ਸੀਗੀ ਮਿੱਤਰੋ।
200 ਰੁਪਿਆ ਰੇਟ ਲੱਗ ਗਿਆ।
ਅੱਜ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ 400 ਰੁਪਈਆ ਰਿਹਾ ਅੱਜ।
ਲਾਸਟ ਹੀ ਗਿਆ ਵੀਰੋ, ਦੋ ਟਰਾਲੀਆਂ ਦਾ ਰੇਟ ਸਭ ਤੋਂ ਵੱਧ 400 ਗਿਆ ਤੇ ਆ।
ਅੱਜ ਨਗ ਬਥੇਰੇ ਆ ਗਏ ਸੀਗੇ ਮੈਨੂੰ ਲੱਗਦਾ। ਅੱਜ ਹੁਣ ਵੀ ਜੇ ਵੇਖੀਏ ਤਾਂ 6-7 ਨਗ ਖੜ੍ਹੇ ਆ ਤੇ ਮੇਰੇ ਅੰਦਾਜ਼ੇ ਨਾਲ ਅੱਜ 15-16 ਨਗ ਸੀਗੇ ਮੰਡੀ ਦੇ ਵਿੱਚ। ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਆ ਕਰੋ। ਡੇਲੀ ਬੋਲੀ ਹੁੰਦੀ ਹੈ ਇੱਥੇ 7:30 ਵਜੇ ਕੋਟਕਪੂਰੇ ਦੀ ਮੰਡੀ ਦੇ ਵਿੱਚ ਤੂੜੀ ਦੀਆਂ ਟਰਾਲੀਆਂ ਆਉਂਦੀਆਂ। ਆਪਾਂ ਵੀਡੀਓ ਰੋਜ਼ ਪਾਇਆ ਕਰਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆਏ ਆ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ। ਕੱਲ੍ਹ ਨੂੰ ਫਿਰ ਮਿਲਦੇ ਆਪਾਂ ਵੀਡੀਓ ਦੇ ਨਾਲ।